ਸੋ ਜਿਹੜੀ ਕਿਸਾਨੀ ਅੰਦੋਲਨ ਦੀ ਗੱਲ ਹੈ ਦੇਖੋ ਕਿਸਾਨ ਦੇਸ਼ ਦਾ ਅੰਦਾਜ਼ਾ ਉਹ ਕੱਲੇ ਪੰਜਾਬ ਦਾ ਨਹੀਂ ਔਰ ਜਿਹੜੀ ਤੁਸੀਂ ਜਥੇਬੰਦੀਆਂ ਦੀ ਗੱਲ ਕੀਤੀ ਉਹਨਾਂ ਜਥੇਬੰਦੀਆਂ ਤੇ ਗੋਲੀ ਨਹੀਂ ਚਲਾਈ ਜਾਂਦੀ ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀ ਜ਼ਖਮੀਆਂ ਦਾ ਦਸਵੀਂ ਚ ਪੜਦਾ ਇੱਕ ਬੱਚਾ ਮੈਨੂੰ ਮਿਲਿਆ ਦਸਵੀਂ ਚ ਉਹਦੇ ਗੋਲੀ ਲੱਗੀ ਹੋਈ ਸੀ ਯਾਰ ਉਹਦੇ ਬਾਹ ਦੇ ਵਿੱਚ ਬਾਹ ਦੇ ਵਿੱਚ ਦੀ ਗੋਲੀ ਲੰਗੀ ਹੋਈ ਸੀ ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਸ਼ ਦੇ ਸਿਵਿਲਿਅਨਸ 'ਤੇ ਦਾਲ ਵੀ ਨਹੀਂ ਕਰਦੇ ਉਹ ਵੀ ਦੁਸ਼ਮਣ ਦੇਸ਼ ਦੀ ਜੇ ਬਰਾਬਰ ਸੈਨਾ ਹੋਵੇ ਨਾ ਫੇਰ ਇਹ ਇਸ ਤਰ੍ਹਾਂ ਦਾ ਹਰਕਤ ਕੀਤੀ ਜਾਂਦੀ ਹੈ ਸੋ ਇਹ ਮੋਦੀ ਸਾਹਿਬ ਦਾ ਇਹ ਮਤਲਬ 1.5 ਟੱਟੇ ਆ ਦੇ ਨਾਲ ਬਹੁਤ ਜਿਆਦਾ ਧੱਕਾ ਅੰਨ ਦਾ ਤੇਰਾ ਕੀਤਾ ਗਿਆ ਸੋ ਜਿਹੜੀ ਕਿਸਾਨੀ ਅੰਦੋਲਨ ਦੀ ਗੱਲ ਹੈ ਦੇਖੋ ਕਿਸਾਨ ਦੇਸ਼ ਦਾ ਅੰਨ ਦਤਾ ਉਹ ਕੱਲੇ ਪੰਜਾਬ ਦਾ ਨਹੀਂ ਔਰ ਜਿਹੜੀ ਤੁਸੀਂ ਜਥੇਬੰਦੀਆਂ ਦੀ ਗੱਲ ਕੀਤੀ ਉਹਨਾਂ ਜਥੇਬੰਦੀਆਂ ਤੇ ਗੋਲੀ ਨਹੀਂ ਚਲਾਈ ਜਾਂਦੀ। ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀ ਜ਼ਖਮੀਆਂ ਦਾ ਦਸਵੀਂ ਚ ਪੜਦਾ ਇੱਕ ਬੱਚਾ ਮੈਨੂੰ ਮਿਲਿਆ ਦਸਵੀਂ ਚ ਉਹਦੇ ਗੋਲੀ ਲੱਗੀ ਹੋਈ ਸੀ ਯਾਰ ਉਹਦੇ ਬਾਹ ਦੇ ਵਿੱਚ ਬਾਹ ਦੇ ਵਿੱਚ ਦੀ ਗੋਲੀ ਲੰਗੀ ਹੋਈ ਸੀ। ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਸ਼ ਦੇ ਸਿਵਿਲਿਅਨਸ 'ਤੇ ਵੀ ਨਹੀਂ ਕਰਦੇ। ਉਹ ਵੀ ਦੁਸ਼ਮਣ ਦੇਸ਼ ਦੀ ਜੇ ਬਰਾਬਰ ਸੈਨਾ ਹੋਵੇ ਨਾ ਫੇਰ ਇਹ ਇਹ ਤਰ੍ਹਾਂ ਦਾ ਹਰ ਰੋਜ਼ ਕੀਤੀ ਜਾਂਦੀ ਹੈ ਸੋ ਇਹ ਮੋਦੀ ਸਾਹਿਬ ਦਾ ਇਹ ਮਤਲਬ 1.5 ਟਟੇ ਆ ਦੇ ਨਾਲ ਬਹੁਤ ਜਿਆਦਾ ਧੱਕਾ ਅੰਨ ਦਾ ਤੇ ਨਾਲ ਕੀਤਾ ਗਿਆ ਹੈ